ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ Gaatha Bani ਦੀ Santhya ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ ਅੱਜ ਸੋਲ੍ਹਵੀਂ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਵਾਹਿਗੁਰੂ ਸਾਹਿਬ ਜੀ। ਦਸਨ, ਦਸਨ ਨੰਨਾ ਬੋਲਣਾ, ਨਾਣਾ ਨਹੀਂ ਬੋਲਣਾ। ਦਸਨ ਬਿਹੂਨ ਨੰਨਾ, ਇੱਥੇ ਆਪਾਂ ਜਮਕੀ ਲਾਵਾਂਗੇ। ਭੁਯੰਗੰ, ਭੱਬੇ ਔਂਕੜ ਈੜੀ ਸਿਹਾਰੀ ਐੜੇ ਟਿੱਪੀ ਗੱਗੇ ਟਿੱਪੀ, ਭੁਯੰਗੰ ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਹੈ। ਮੰਤਰੰ, ਤੱਤੇ ਦੇ ਪੈਰ 'ਚ ਅੱਧਾ ਰਾਰਾ ਛੇਤੀ ਬੋਲਣਾ। ਮੰਤਰੰ ਗਾਰੁੜੀ, ਗੱਗੇ ਕੰਨਾ ਰਾਰੇ ਔਂਕੜ ਰਾੜੇ ਬਿਹਾਰੀ, ਗਾਰੁੜੀ ਰਾਰੇ ਔਂਕੜ ਲਾਉਣਾ ਹੈ। ਨਿਵਾਰੰ, ਨੰਨੇ ਸਿਹਾਰੀ ਲਾਉਣੀ ਹੈ। ਬਿਆਦ, ਬੱਬੇ ਸਿਹਾਰੀ ਐੜੇ ਕੰਨਾ ਧੱਦੇ ਸਿਹਾਰੀ, ਬਿਆਦ। ਉਪਾੜਨ ਨਾਣਾ, ਇੱਥੇ ਵਿਸ਼ਰਾਮ। ਸੰਤੰ ਨਾਨਕ, ਇੱਥੇ ਵਿਸ਼ਰਾਮ। ਲਬਦ, ਲੱਲੇ ਅਧਕ ਬੱਬਾ ਧੱਦਾ ਲਬਦ। ਕਰਮ ਨਹਿ, ਕਰਮ ਬੋਲ ਕੇ ਨਾਣਾ ਹਾ ਨ ਡੈਸ਼ ਦੇ ਕੇ ਬੋਲਣਾ ਹੈ। ਕਰਮ ਨਹਿ। ਜਾਥ ਪੋਲਾ ਬੋਲਣਾ, ਕਾਥ ਪੋਲਾ ਬੋਲਣਾ। ਰਮਣੰ, ਇੱਥੇ ਵਿਸ਼ਰਾਮ। ਸਰਨੰ ਨਾਨੇ ਟਿੱਪੀ। ਸਰਬੱਤਰ, ਬੱਬੇ ਤੇ ਅਧਕ ਲਾਗੇ ਸਰਬੱਤਰ। ਜੀ ਨਹਿ, ਜੀ ਬੋਲ ਕੇ ਵਿੱਚ ਡਹਿ ਦੇਣੀ, ਨਾਣਾ ਆਹਾ ਨਹਿ, ਜੀ ਨਹਿ ਇਸ ਤਰ੍ਹਾਂ ਬੋਲਣਾ ਹੈ। ਤਾਥ ਪੋਲਾ ਬੋਲਿਆ ਜਾਵੇਗਾ। ਲੱਗਨੰ, ਲੱਲੇ ਦੇ ਅਧਕ ਲੱਗਨੰ। ਪ੍ਰੇਮ ਨਾਨਕ, ਇੱਥੇ ਵਿਸ਼ਰਾਮ। ਪ੍ਰਸਾਦੰ, ਰਾਰਾ ਪੂਰਾ ਲਾਉਣਾ ਪ੍ਰਸਾਦੰ। ਇੱਥੇ ਆਪਾਂ ਠਮਕੀ ਲਾਵਾਂਗੇ। ਗੁਰ ਦਰਸ਼ਨ ਹੈ ਚਰਨਾਰ ਬਿੰਦ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਮਨ ਪੋਲਾ ਬੋਲਿਆ ਜਾਵੇਗਾ। ਵਿਦਿਅੰ, ਬੱਬੇ ਸਿਹਾਰੀ ਉੱਤੇ ਅਧਕ ਧੱਦੇ ਸਿਹਾਰੀ ਐੜੇ ਟਿੱਪੀ ਵਿਦਿਅੰ। ਸਿੱਧਿਅੰ, ਸੱਸੇ ਸਿਹਾਰੀ ਉੱਤੇ ਅਧਕ ਧੱਦੇ ਸਿਹਾਰੀ ਐੜੇ ਟਿੱਪੀ ਸਿੱਧਿਅੰ ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਸਰਬ ਪੋਲਾ ਬੋਲਣਾ। ਕੁਸਲ ਨਹਿ, ਕੁਸਲ ਬੋਲ ਕੇ ਵਿੱਚ ਡਹਿ ਦੇਣੀ ਹੈ, ਨਾਣਾ ਹਾ ਨਹਿ, ਕੁਸਲ ਨਹਿ ਇਸ ਤਰ੍ਹਾਂ ਬੋਲਣਾ ਹੈ। ਗਾਥਾ ਗਾਵੰਤ ਨਾਨਕ, ਇੱਥੇ ਆਪਾਂ ਵਿਸ਼ਰਾਮ ਲਾਉਣਾ। ਭੱਬਿਅੰ, ਭੱਬੇ ਦੇ ਅਧਿਕ ਬੱਬੇ ਸਿਹਾਰੀ ਐੜੇ ਟਿੱਪੀ, ਭੱਬਿਅੰ ਭਾਰਾ ਬੋਲਣਾ ਹੈ। ਪਰਾ ਪੂਰਬ ਨਹਿ, ਪੂਰਬ ਨਹਿ ਇਕੱਠਾ ਬੋਲਣਾ ਹੈ। ਸੁਭ ਸੱਸੇ ਔਂਕੜ ਉੱਤੇ ਅਧਿਕ ਭੱਬਾ ਸੁਭ। ਬਚਨ ਰਮਣੰ ਇੱਥੇ ਵਿਸ਼ਰਾਮ, ਗਮਨੰ ਨਾਣੇ ਦੇ ਨਾਲ ਹੈ। ਸਾਧ ਧੱਦਾ ਭਾਰਾ ਬੋਲਣਾ ਹੈ। ਸੰਗੇਨ ਇੱਥੇ ਠਮਕੇ, ਉਧਰ ਨਹਿ ਉਧਰ ਬੋਲ ਕੇ ਵਿੱਚ ਡਹਿ ਦੇਣੀ ਨਾਣਾ ਹਾ ਨਹਿ, ਇਕੱਠਾ ਬੋਲਣਾ ਉਧਰ ਨਹਿ। ਸੰਸਾਰ ਸਾਗਰੰ ਇੱਥੇ ਜਮ ਕੇ, ਨਾਨਕ ਇੱਥੇ ਵਿਸ਼ਰਾਮ। ਪੁਨਰਪ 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 ਇਕੱਠਾ ਬੋਲਣਾ ਹੈ। ਜਨਮ ਨਾ ਲੱਭਿਆ ਤੇ, ਲੱਲੇ ਅਧਕ ਭੱਬੇ ਸਿਹਾਰੀ ਐੜਾ ਤੱਤੇ ਲਾਂ, ਲੱਭਿਆ ਤੇ ਲੱਭਿਆ ਤੇ ਇਸ ਤਰ੍ਹਾਂ ਬੋਲਣਾ ਹੈ। ਸੁਭ ਬਚਨ ਰਮਣੰ ਗਮਨੰ ਸਾਧ ਸੰਗੇਨ ਉਧਰਨੈ ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਿਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।